ਕੈਲੀਫੋਰਨੀਆ ਦੇ ਵਿੱਚ ਜਿਹੜੇ ਪੰਜਾਬੀ ਨੌਜਵਾਨ ਜਸ਼ਨਪ੍ਰੀਤ ਸਿੰਘ ਦੇ ਵੱਲੋਂ ਐਕਸੀਡੈਂਟ ਕੀਤਾ ਗਿਆ ਜਾਂ ਜਿਹਦੇ ਕੋਲੋਂ ਕਹਿ ਦਈਏ ਵੀ ਐਕਸੀਡੈਂਟ ਹੋ ਗਿਆ, ਇਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੀਆਂ ਨਵੀਆਂ ਜਾਣਕਾਰੀਆਂ ਆਈਆਂ। ਵਾਈਟ ਹਾਊਸ ਦੇ ਵੱਲੋਂ ਇੱਕ ਨਵਾਂ ਬਿਆਨ ਜਾਰੀ ਕੀਤਾ ਗਿਆ। ਜਸ਼ਨਪ੍ਰੀਤ ਸਿੰਘ ਦੇ ਮਾਪਿਆਂ ਦੇ ਵੱਲੋਂ ਇਕੱਠ ਕਰਕੇ ਇਨਸਾਫ ਦੀ ਗੱਲ ਕੀਤੀ ਗਈ ਆ। ਦੇਸ਼ ਦੁਨੀਆ ਦੇ ਵਿੱਚ ਇਸ ਗੱਲ ਦੀ ਚਰਚਾ ਚੱਲੀ ਆ ਕਿ ਕੀ ਇਸ ਤਰੀਕੇ ਦੇ ਨਾਲ ਆਏ ਹੋਏ ਲੋਕਾਂ ਨੂੰ, ਜਿਹੜੇ ਕਿ ਇਨਲੀਗਲ ਆ, ਜਿਹੜੇ ਕਿ ਡੌਂਕੀ ਲਾ ਕੇ ਆਏ ਆ, ਜਿਹੜੇ ਕਿ ਗਲਤ ਤਰੀਕੇ ਨਾਲ ਆਏ ਆ, ਉਹਨਾਂ ਨੂੰ ਇੰਨੀ ਛੇਤੀ ਇੰਨੇ ਵੱਡੇ ਲਾਇਸੈਂਸ ਜਾਰੀ ਹੋਣੇ ਚਾਹੀਦੇ ਆ। ਇਹਦੇ ਵਿੱਚ ਚਰਚਾ ਇਸ ਗੱਲ ਦੀ ਵੀ ਚੱਲੀ ਆ ਕਿ ਕੀ ਟਰੰਪ ਸਰਕਾਰ ਆਉਂਦੇ ਸਮੇਂ ਦੇ ਵਿੱਚ ਟਰੱਕ ਡਰਾਈਵਰਾਂ ਦੇ ਉੱਤੇ ਸਖਤੀ ਕਰਨ ਜਾ ਰਹੀ ਆ। ਮੈਂ ਫਿਰ ਇਹ ਗੱਲ ਕਹਿਣਾ ਕਿ ਕਿਸੇ ਇੱਕ ਵਿਅਕਤੀ ਦੇ ਵੱਲੋਂ ਕੀਤੇ ਗਏ ਐਕਸੀਡੈਂਟ ਦੇ ਕਰਕੇ, ਕਿਸੇ ਇੱਕ ਵਿਅਕਤੀ ਦੇ ਵੱਲੋਂ ਕੀਤੀ ਗਈ ਕਿਸੇ ਵੀ ਕਿਸਮ ਦੀ ਗਲਤੀ ਦੇ ਕਰਕੇ ਸਾਰੇ ਭਾਈਚਾਰੇ ਨੂੰ ਇੱਕੋ ਰੱਸੇ ਨਹੀਂ ਬੰਨ੍ਹਣਾ ਚਾਹੀਦਾ। ਬਹੁਤ ਸਾਰੇ ਲੋਕ ਨਿਯਮਾਂ ਮੁਤਾਬਕ ਚੱਲਦੇ ਆ, ਜਿਹੜੇ ਕਿ ਡਰਾਈਵਿੰਗ ਦੇ ਅਸਲ ਨਿਯਮਾਂ ਨੂੰ ਪਾਲਦੇ ਆ, ਜਿਹੜੇ ਕਿ ਸਹੀ ਤਰੀਕੇ ਦਾ ਕੰਮ ਕਰਦੇ ਆ ਤੇ ਬਿਲਕੁਲ ਵੀ ਇੱਕ ਇੰਚ ਇੱਕ ਸੂਤ ਵੀ ਇਧਰੋਂ ਇੱਧਰ ਨਹੀਂ ਜਾਂਦੇ, ਨਿਯਮਾਂ ਦੀ ਉਲੰਘਣਾ ਨਹੀਂ ਕਰਦੇ। ਪਰ ਜਦੋਂ ਕੋਈ ਬੰਦਾ ਬਹੁਤ ਵੱਡੀ ਗਲਤੀ ਨਹੀਂ, ਗੁਨਾਹ ਕਰ ਦਿੰਦਾ, ਉਸ ਤੋਂ ਬਾਅਦ ਫਿਰ ਚਰਚਾ ਇਹ ਜ਼ਰੂਰ ਚੱਲਦੀ ਹੈ ਕਿ ਭਾਈ ਹੁਣ ਅਗਲਿਆਂ ਦਾ ਕੀ ਬਣੂ, ਜਿਹੜੇ ਨਵੇਂ ਆਉਣਾ ਚਾਹੁੰਦੇ ਆ ਇਸ ਖੇਤਰ ਦੇ ਵਿੱਚ ਉਹਨਾਂ ਦਾ ਕੀ ਬਣੂ, ਜਿਹੜੇ ਆਏ ਹੋਏ ਆ ਉਹਨਾਂ ਦੇ ਉੱਤੇ ਕਿੰਨੀ ਕੁ ਸਖਤੀ ਹੋਊ। ਜਸ਼ਨਪ੍ਰੀਤ ਸਿੰਘ ਦਾ ਪਿੰਡ ਹੈ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੁਰਾਣਾ ਸ਼ਾਲਾ, ਪੁਰਾਣਾ ਸ਼ਾਲਾ ਪਿੰਡ ਆ। ਇਸ ਪਿੰਡ ਦੇ ਵਿੱਚ ਲੰਘੇ ਕੱਲ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ। ਜਸ਼ਨਪ੍ਰੀਤ ਸਿੰਘ ਦੇ ਸਤਿਕਾਰਯੋਗ ਮਾਤਾ ਜੀ ਦਾ ਨਾਂ ਹੈਗਾ ਜੀ ਸਰਦਾਰਨੀ ਜਸਵੀਰ ਕੌਰ, ਪਿਤਾ ਜੀ ਹੈਗੇ ਜੀ ਸਰਦਾਰ ਰਵਿੰਦਰ ਸਿੰਘ। ਨਾ ਮਾਂ ਦੀ ਗਲਤੀ ਆ, ਨਾ ਬਾਪ ਦੀ ਗਲਤੀ ਆ, ਨਾ ਪਿੰਡ ਦੀ ਗਲਤੀ ਆ, ਨਾ ਪੰਜਾਬ ਦੀ ਗਲਤੀ ਆ ਤੇ ਨਾ ਕਿਸੇ ਹੋਰ ਦੀ ਆ। ਗਲਤੀ ਜਸ਼ਨਪ੍ਰੀਤ ਸਿੰਘ ਦੇ ਕੋਲੋਂ ਹੋਈ ਆ। ਇਹ ਗਲਤੀ ਨਹੀਂ, ਗੁਨਾਹ ਹੋਇਆ, ਪਰ ਪੂਰੇ ਪਿੰਡ ਨੇ ਇਹ ਗੱਲ ਕਹੀ ਆ ਕਿ ਜਸ਼ਨਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਰਿਆਇਤ ਵਰਤੀ ਜਾਵੇ, ਨਰਮੀ ਵਰਤੀ ਜਾਵੇ। ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਇਸ ਮਾਮਲੇ ਦੇ ਉੱਤੇ ਐਕਸ਼ਨ ਲੈਣ। ਮੰਗ ਕੀਤੀ ਗਈ ਹੈ ਕਿ ਸੂਬੇ ਦੀ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਜਾਵੇ। ਮੰਗ ਕੀਤੀ ਗਈ ਹੈ ਭਾਰਤ ਦੀ ਸਰਕਾਰ ਦੇ ਕੋਲੋਂ ਕਿ ਭਾਈ ਤੁਸੀਂ ਅਮਰੀਕਾ ਦੇ ਪ੍ਰਸ਼ਾਸਨ, ਅਮਰੀਕਾ ਦੀ ਸਰਕਾਰ ਨਾਲ ਗੱਲ ਕਰਕੇ ਸਾਡੇ ਮੁੰਡੇ ਦੇ ਉੱਤੇ ਤਰਸ ਦੇ ਆਧਾਰ ਦੇ ਉੱਤੇ ਕਾਰਵਾਈ ਹੋਵੇ, ਕੋਈ ਜ਼ਿਆਦਾ ਸਖਤ ਕਾਰਵਾਈ ਨਾ ਹੋਵੇ, ਕਿਉਂਕਿ ਕੋਈ ਵੀ ਜਾਣਬੁੱਝ ਕੇ ਹਾਦਸਾ ਨਹੀਂ ਕਰਦਾ, ਕੋਈ ਵੀ ਕਿਸੇ ਨੂੰ ਮਾਰਨ ਦੇ ਲਈ ਸੜਕ ਦੇ ਉੱਤੇ ਗੱਡੀ ਨਹੀਂ ਚਲਾਉਂਦਾ। ਇਹ ਅਚਾਨਕ ਹੋਇਆ, ਜੋ ਹੋਇਆ ਉਹਦੇ ਲਈ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ, ਬਹੁਤ ਮਾੜਾ ਹੋਇਆ, ਪਰ ਸਾਡੇ ਮੁੰਡੇ ਨੂੰ ਬਦਨਾਮ ਵੀ ਨਾ ਕੀਤਾ ਜਾਵੇ। ਹੁਣ ਜਸ਼ਨਪ੍ਰੀਤ ਸਿੰਘ ਨੂੰ ਬਦਨਾਮ ਕਿਵੇਂ ਕੀਤਾ ਜਾ ਰਿਹਾ? ਟੱਬਰ ਦੇ ਜੀਆਂ ਨੇ ਇਹ ਗੱਲ ਕਹੀ ਹੈ ਕਿ ਉੱਥੋਂ ਦੀ ਪੁਲਿਸ ਨੇ ਆਖਿਆ ਕਿ ਜਦੋਂ ਇਹ ਐਕਸੀਡੈਂਟ ਹੋਇਆ, ਜਦੋਂ ਦਸ ਗੱਡੀਆਂ ਦੇ ਵਿੱਚ ਮਗਰਲੇ ਪਾਸਿਓਂ ਆ ਕੇ ਠਾਹ ਕਰਕੇ ਉਹ ਟਰਾਲਾ ਮਾਰਿਆ, ਉਸ ਵੇਲੇ ਜਸ਼ਨਪ੍ਰੀਤ ਨੇ ਨਸ਼ਾ ਕੀਤਾ ਸੀ, ਨਸ਼ੇ ਦੇ ਵਿੱਚ ਧੁੱਤ ਸੀ। ਮਾਪਿਆਂ ਨੇ ਇਹ ਗੱਲ ਕਹੀ ਆ ਕਿ ਸਾਡਾ ਪੁੱਤ ਨਸ਼ਾ ਬਿਲਕੁਲ ਨਹੀਂ ਕਰਦਾ। ਮਾਪਿਆਂ ਨੇ ਇਹ ਗੱਲ ਕਹੀ ਆ ਜਸ਼ਨਪ੍ਰੀਤ ਸਿੰਘ ਨੇ ਨਿੱਕੀ ਉਮਰ ਦੇ ਵਿੱਚ ਹੀ ਅੰਮ੍ਰਿਤ ਛਕ ਲਿਆ ਸੀ।
ਉਹਨੇ ਨਸ਼ਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਉਹਨੇ ਕਦੇ ਨਸ਼ੇ ਨੂੰ ਹੱਥ ਨਹੀਂ ਲਾਇਆ, ਨਸ਼ੇ ਵਾਲੇ ਦੇ ਕੋਲ ਦੀ ਵੀ ਨਹੀਂ ਲੰਘਿਆ। ਇਸ ਕਰਕੇ ਉਹਨੂੰ ਬਦਨਾਮ ਨਾ ਕੀਤਾ ਜਾਵੇ। ਜੋ ਉਹਦੇ ਕੋਲੋਂ ਹੋ ਗਿਆ ਉਹਦੇ ਲਈ ਜੇਕਰ ਉਹਨੂੰ ਵੱਧ ਤੋਂ ਵੱਧ ਰਿਆਇਤ ਮਿਲੇ ਤਾਂ ਜੋ ਉਹ ਵੀ ਆਪਣੀ ਜ਼ਿੰਦਗੀ ਜਿਉ ਸਕੇ। ਤੇ ਇੱਥੇ ਉਹਦੇ ਪਰਿਵਾਰਕ ਮੈਂਬਰ ਬਹੁਤ ਮੁਸ਼ਕਲ ਦੇ ਵਿੱਚ ਆ, ਬੜੇ ਫਿਕਰਾਂ ਦੇ ਵਿੱਚ ਆ ਤੇ ਅਸੀਂ ਬੜੇ ਔਖੇ ਆ ਇਸ ਵੇਲੇ। ਇਸ ਕਰਕੇ ਸਭ ਦਾ ਖਿਆਲ ਰੱਖਿਆ ਜਾਵੇ। ਅਸੀਂ ਮਾਂ ਦੇ ਜਜ਼ਬਾਤ ਦੀ ਕਦਰ ਵੀ ਕਰਦੇ ਹਾਂ, ਬਾਪੂ ਜੀ ਦੇ ਜਜ਼ਬਾਤ ਦੀ ਕਦਰ ਵੀ ਕਰਦੇ ਹਾਂ ਤੇ ਪਿੰਡ ਵਾਸੀਆਂ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ। ਪਰ ਮੇਰੇ ਵੀਰੋ, ਇੱਕ ਗੱਲ ਬੜੀ ਚੇਤੇ ਰੱਖਿਓ, ਗੌਰ ਕਰਿਓ ਇਸ ਗੱਲ ਦੇ ਵੱਲ। ਭਾਵੇਂ ਅਸੀਂ ਪੰਜਾਬ ਦੇ ਵਿੱਚ ਪੰਜ ਹਜ਼ਾਰ ਬੰਦਾ ਇਕੱਠਾ ਹੋ ਕੇ ਇਹ ਗੱਲ ਕਰੀਏ ਤੇ ਭਾਵੇਂ ਅਸੀਂ ਇੱਕ ਲੱਖ ਬੰਦਾ ਧਰਨਾ ਲਾ ਲਈਏ ਕਿ ਜਸ਼ਨਪ੍ਰੀਤ ਸਿੰਘ ਦੇ ਉੱਤੇ ਨਰਮੀ ਵਰਤੀ ਜਾਵੇ, ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਇਸ ਗੱਲ ਦਾ, ਉਹਨਾਂ ਦਾ ਕੋਈ ਤਾਲੁਕ ਨਹੀਂ ਇਸ ਗੱਲ ਦੇ ਨਾਲ। ਕੀ ਤੁਸੀਂ ਇਸ ਗੱਲ ਨੂੰ ਮਹੱਤਵਪੂਰਨ ਮੰਨਦੇ ਹੋ ਵੀ ਇਸ ਗੱਲ ਦੇ ਉੱਤੇ ਸੂਬੇ ਦੀ ਸਰਕਾਰ ਜਾਂ ਕੇਂਦਰ ਦੀ ਸਰਕਾਰ ਅਮਰੀਕਾ ਦੇ ਨਾਲ ਗੱਲ ਕਰੂ? ਜੇ ਕਿਤੇ ਸੱਚੀ ਮੁੱਚੀ ਕਰਨਾ ਵੀ ਚਾਹਵੇ ਤਾਂ ਭਾਰਤ ਦੀ ਸਰਕਾਰ ਦੇ ਅਮਰੀਕੀ ਸਰਕਾਰ ਦੇ ਨਾਲ ਕਿੰਨੇ ਕੁ ਪਿਆਰੇ ਸੰਬੰਧ ਆ, ਇਹਦੇ ਬਾਰੇ ਜਾਣ ਲਓ। ਇਸ ਮਾਮਲੇ ਦੇ ਵਿੱਚ ਕੁਝ ਨਹੀਂ ਹੋ ਸਕਦਾ। ਜਿਹੜਾ ਕੁਝ ਹੋਇਆ, ਜਿਹੜਾ ਕੁਝ ਦਿਸ ਰਿਹਾ, ਉਹਦੇ ਮੁਤਾਬਕ ਉੱਥੋਂ ਦੇ ਕਾਨੂੰਨ ਨੇ ਕਾਰਵਾਈ ਕਰਨੀ ਆ। ਸਾਨੂੰ ਉਹ ਕਾਰਵਾਈ ਪਸੰਦ ਹੋਵੇ ਜਾਂ ਨਾ ਹੋਵੇ ਬਾਅਦ ਦੀ ਗੱਲ ਆ। ਹੋ ਸਕਦਾ ਉਹਨੂੰ ਡਿਪੋਰਟ ਕਰ ਦੇਣ, ਹੋ ਸਕਦਾ ਭਾਈ ਉਹਨੂੰ ਜੇਲ੍ਹ ਦੇ ਵਿੱਚ ਭੇਜ ਦੇਣ, ਹੋ ਸਕਦਾ ਕੋਈ ਹੋਰ ਇਹਦੇ ਵਿੱਚ ਨਵਾਂ ਮੋੜ ਆਵੇ, ਇਹ ਵਕਤ ਨੇ ਬਿਆਨ ਕਰਨਾ। ਪਰ ਜਿਹੜੀ ਗੱਲ ਕਹੀ ਗਈ ਹੈ ਕਿ ਭਾਈ ਸਾਡਾ ਮੁੰਡਾ ਨਸ਼ਾ ਕਰਦਾ ਹੀ ਨਹੀਂ, ਆਪਾਂ ਇਹ ਵੀ ਮੰਨ ਲੈਂਦੇ ਹਾਂ ਕਿ ਭਾਈ ਮੁੰਡਾ ਨਸ਼ਾ ਕਰਦਾ ਹੀ ਨਹੀਂ, ਆਪਾਂ ਇੱਕ ਮਿੰਟ ਲਈ ਇਹ ਵੀ ਮੰਨ ਲਿਆ। ਪਰ ਜੇ ਨਹੀਂ ਵੀ ਨਸ਼ਾ ਕਰਦਾ, ਤਿੰਨ ਬੰਦੇ ਤਾਂ ਤਾਂ ਵੀ ਮਰੇ ਆ ਨਾ। ਤਿੰਨ ਜਣਿਆਂ ਦੀ ਜਾਨ ਤਾਂ ਆਪਾਂ ਬੇਕਸੂਰਾਂ ਦੀ ਤਾਂ ਵੀ ਲੈ ਲਈ ਆ। ਚਾਰ ਜਣੇ ਇਸ ਵੇਲੇ ਜ਼ਖਮੀ ਆ, ਇਹਦੇ ਲਈ ਤਾਂ ਆਪਾਂ ਕਸੂਰਵਾਰ ਮੰਨਾਂਗੇ ਨਾ। ਆਪਾਂ ਹਰ ਥਾਂ ਦੇ ਉੱਤੇ ਇਹ ਨਹੀਂ ਗੱਲ ਕਹਿ ਸਕਦੇ ਕਿ ਭਾਈ ਪੰਜਾਬੀ ਆ, ਅਸੀਂ ਦੁਖੀ ਆ, ਇਸ ਕਰਕੇ ਸਾਡੀ ਮਦਦ ਕੀਤੀ ਜਾਵੇ। ਹਾਂ, ਪੰਜਾਬੀ ਪੰਜਾਬੀ ਦੇ ਤੌਰ ਦੇ ਉੱਤੇ ਮਦਦ ਕਰੇ, ਮੈਂ ਇਹ ਚਾਹੁੰਦਾ ਜੀ ਕਿ ਪੰਜਾਬੀ ਪੰਜਾਬੀ ਦੀ ਮਦਦ ਕਰਦਾ ਰਹੇ, ਪਰ ਸਾਡੇ ਪੰਜਾਬੀਆਂ ਦੇ ਜਜ਼ਬਾਤ ਦੇ ਮੁਤਾਬਕ ਅਮਰੀਕੀ ਕਾਨੂੰਨ ਨਹੀਂ ਚੱਲਣਾ। ਪੰਜਾਬੀਆਂ ਦੇ ਜਜ਼ਬਾਤ ਦੇ ਮੁਤਾਬਕ ਸਾਡੇ ਤਰਸ ਦੇ ਆਧਾਰ ਦੇ ਉੱਤੇ ਸਾਡੇ ਉੱਤੇ ਉਹਨਾਂ ਨੇ ਕੋਈ ਰਹਿਮ ਨਹੀਂ ਕਰਨਾ। ਜੋ ਸਾਡੇ ਕੋਲੋਂ ਗਲਤੀ ਹੋਈ ਆ, ਜੋ ਸਾਡੇ ਕੋਲੋਂ ਗੁਨਾਹ ਹੋਇਆ, ਉਹਦੇ ਮੁਤਾਬਕ ਹੀ ਕਾਰਵਾਈ ਹੋਣੀ ਆ। ਮੈਂ ਉਹ ਵੀਡੀਓ ਦੇਖੀ ਆ, ਮੈਂ ਸੱਚੀ ਮੁੱਚੀ ਹੈਰਾਨ ਰਹਿ ਗਿਆ। ਮੇਰੇ ਵਾਂਗੂ ਲੱਖਾਂ ਲੋਕ ਹੋਰ ਵੀ ਹੈਰਾਨ ਤੇ ਦੰਗ ਰਹੇ ਆ, ਕਿਉਂਕਿ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਟਰੱਕ ਜਾ ਰਿਹਾ ਤੇ ਉੱਥੇ ਜਿਹੜੀਆਂ ਜਾਮ ਦੇ ਵਿੱਚ ਗੱਡੀਆਂ ਖੜੀਆਂ ਤੇ ਠਾਹ ਕਰਕੇ ਉਹਦੇ ਪਿੱਛੇ ਜਾ ਕੇ ਟਰੱਕ ਵੱਜਦਾ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਇਸ ਤਰੀਕੇ ਦੇ ਨਾਲ ਉਹ ਗੱਡੀਆਂ ਦੇ ਵਿੱਚ ਵੱਜਦਾ ਅੱਗੇ ਜਾ ਰਿਹਾ। ਕਿੰਨੀ ਤੇਜ਼ ਰਫ਼ਤਾਰ ਦੇ ਵਿੱਚ ਸੀ, ਕਾਰਾਂ ਦੇ ਪਰਖੱਚੇ ਉੱਡ ਗਏ, ਤਿੰਨ ਜਣਿਆਂ ਦੀ ਮੌਤ ਹੋ ਗਈ ਆ, ਚਾਰ ਜਣੇ ਜ਼ਖਮੀ ਹੋਏ ਆ। ਜਸ਼ਨਪ੍ਰੀਤ ਸਿੰਘ ਨੂੰ ਆਪਾਂ ਛੋਟੀ ਉਮਰ ਦੇ ਕਰਕੇ ਤਰਸ ਦੇ ਆਧਾਰ ਦੇ ਉੱਤੇ ਨਹੀਂ ਗੱਲ ਕਹਿ ਸਕਦੇ ਕਿ ਚਲੋ ਕੋਈ ਨਹੀਂ ਹੋ ਗਿਆ, ਚਲੋ ਕੋਈ ਨਹੀਂ ਅੱਗੇ ਤੋਂ ਨਹੀਂ ਕਰਦੇ। ਇਹ ਆਪਾਂ ਮਾਪੇ ਦੇ ਤੌਰ ਦੇ ਉੱਤੇ ਗੱਲ ਸੋਚ ਸਕਦੇ ਹਾਂ। ਉਹਨਾਂ ਨੇ ਕਾਨੂੰਨ ਦੇ ਵਿੱਚ ਤਬਦੀਲੀ ਨਹੀਂ ਕਰਨੀ, ਉੱਥੇ ਤਰਸ ਉਵੇਂ ਨਹੀਂ ਜਿਵੇਂ ਕਿ ਆਪਾਂ ਸੋਚਦੇ ਹਾਂ।
ਜਿਹੜਾ ਇਸ ਤੋਂ ਪਹਿਲਾਂ ਹਾਦਸਾ ਵਾਪਰਿਆ ਸੀ, ਸੜਕ ਐਕਸੀਡੈਂਟ ਹੋਇਆ ਸੀ ਹਰਜਿੰਦਰ ਸਿੰਘ ਦੇ ਕੋਲੋਂ, ਉਹਦਾ ਪਿੰਡ ਵੀ ਮਾਝੇ ਦੇ ਵਿੱਚ ਆ, ਉਹਦਾ ਪਿੰਡ ਜਿਹੜਾ ਰਟੌਲ ਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਉਹਦੇ ਉੱਤੇ ਵੀ ਕਾਨੂੰਨੀ ਕਾਰਵਾਈ ਚੱਲ ਰਹੀ ਆ। ਇਹ ਉੱਥੋਂ ਦੇ ਭੈਣਾਂ ਵੀਰ ਵੱਧ ਦੱਸ ਸਕਦੇ ਆ ਕਿ ਹਰਜਿੰਦਰ ਸਿੰਘ ਇਸ ਵੇਲੇ ਜੇਲ੍ਹ ਦੇ ਵਿੱਚ ਆ ਜਾਂ ਕਿਤੇ ਹੋਰ ਆ, ਪਰ ਆਪਾਂ ਇਹ ਜਾਣਦੇ ਕਿ ਉਹਦੀਆਂ ਖਬਰਾਂ ਹੁਣ ਮੱਧਮ ਪੈ ਗਈਆਂ। ਜੋ ਉੱਥੋਂ ਦੀ ਕਾਨੂੰਨੀ ਪ੍ਰਕਿਰਿਆ, ਉਹਨਾਂ ਨੇ ਉਹਦੇ ਮੁਤਾਬਕ ਕੰਮ ਕਰਨਾ। ਨਸ਼ਾ ਕਰਦਾ ਨਹੀਂ ਸੀ, ਨਸ਼ਾ ਕਰਦਾ ਹੈ, ਇਹਨਾਂ ਗੱਲਾਂ ਦੇ ਵਿੱਚ ਕੋਈ ਮੇਰਾ ਖਿਆਲ ਵੀ ਤਾਲਮੇਲ ਹੈ ਨਹੀਂਗਾ। ਇੱਕ ਮਿੰਟ ਲਈ ਆਪਾਂ ਮੰਨ ਲਿਆ ਵੀ ਭਾਈ ਨਸ਼ਾ ਕਰਦਾ ਨਹੀਂ ਸੀ ਜਸ਼ਨਪ੍ਰੀਤ, ਇਹਦਾ ਮਤਲਬ ਇਹ ਆ ਕਿ ਭਾਈ ਪੰਜਾਬ ਦੀ ਪੁਲਿਸ ਵਾਂਗੂ ਝੂਠ ਅਮਰੀਕਨ ਪੁਲਿਸ ਵੀ ਬੋਲਦੀ ਆ। ਕੀ ਤੁਸੀਂ ਮੰਨਦੇ ਹੋ ਕਿ America ਦੀ ਪੁਲਿਸ ਇਉਂ ਝੂਠ ਬੋਲ ਸਕਦੀ ਆ ਵੀ ਭਾਈ ਇੱਕ ਵਿਅਕਤੀ ਵਿਸ਼ੇਸ਼ ਆ ਜਸ਼ਨਪ੍ਰੀਤ ਸਿੰਘ, ਤੇ ਉਹਦੇ ਬਾਰੇ ਇਹ ਗੱਲ ਕਵੇ ਜੀ ਕਿ ਇਹ ਤਾਂ ਡਰੱਗ ਦੇ ਵਿੱਚ ਸੀ, ਇਹ ਤਾਂ ਜੀ ਨਸ਼ਾ ਕਰਕੇ ਆਇਆ ਸੀ? ਮੈਨੂੰ ਲੱਗਦਾ ਵੀ ਇਵੇਂ ਨਹੀਂ ਹੋਣਾ। ਇਹ ਗੱਲ ਪਤਾ ਲੱਗ ਜੂਗੀ ਜਦੋਂ ਉਹਨਾਂ ਨੇ ਪੜਤਾਲ ਕੀਤੀ, ਜਦੋਂ ਉਹਦੀ ਕੋਈ ਜਾਂਚ ਪੜਤਾਲ ਹੋਈ, ਜਦੋਂ ਉਹਦੇ ਟੈਸਟ ਹੋਏ, ਉਹਦੇ ਵਿੱਚ ਖੁੱਲ੍ਹ ਕੇ ਗੱਲ ਆ ਜਾਣੀ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ, ਸਾਡੇ ਇੱਕ ਵੱਲੋਂ, ਦੋ ਵੱਲੋਂ, ਪੰਜਾਂ ਵੱਲੋਂ, ਵੀਹਾਂ ਵੱਲੋਂ ਕੀਤੀਆਂ ਗਈਆਂ ਗਲਤੀਆਂ ਦੇ ਕਰਕੇ ਲੱਖਾਂ ਲੋਕਾਂ ਦੇ ਉੱਤੇ ਸਵਾਲ ਖੜਾ ਹੋ ਜਾਂਦਾ ਕਿ ਇਹ ਸਾਰੇ ਹੀ ਇਉਂ ਨਾ ਕਰਦੇ ਹੋਣ। ਹੁਣ ਜਦੋਂ ਜਸ਼ਨਪ੍ਰੀਤ ਸਿੰਘ ਦੇ ਵੱਲੋਂ ਆਹ ਕੁਝ ਕਰ ਦਿੱਤਾ ਗਿਆ, ਇਸ ਤੋਂ ਪਹਿਲਾਂ ਹਰਜਿੰਦਰ ਸਿੰਘ ਦੇ ਵੱਲੋਂ ਗਲਤ ਯੂ ਟਰਨ ਲੈਣ ਦੇ ਕਰਕੇ ਤਿੰਨ ਬੰਦੇ ਮਰੇ, ਤੇ ਉਸ ਤੋਂ ਬਾਅਦ ਹੁਣ ਉਦੋਂ ਵੀ ਤੇ ਹੁਣ ਵੀ ਵਾਈਟ ਹਾਊਸ ਦੇ ਵੱਲੋਂ ਜਿਹੜਾ ਬਿਆਨ ਜਾਰੀ ਕੀਤਾ ਗਿਆ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦਿੰਦਾ ਪੰਜਾਬੀ ਦੇ ਵਿੱਚ। ਲੰਘੇ ਕੱਲ੍ਹ ਵਾਈਟ ਹਾਊਸ ਨੇ ਪ੍ਰੈਸ ਬਰੀਫਿੰਗ ਕੀਤੀ ਆ, ਇਹਦੇ ਵਿੱਚ ਪ੍ਰੈਸ ਸੈਕਟਰੀ ਜਿਹੜੇ ਕੈਰੋਲਿਨ ਲਿਵਿਟ, ਇਹਨੇ ਇਸ ਘਟਨਾ ਦੀ, ਇਸ ਹਾਦਸੇ ਦੀ ਆਲੋਚਨਾ ਕੀਤੀ ਆ। ਨਾਲ ਹੀ ਇਹ ਗੱਲ ਕਹੀ ਆ ਕਿ ਜਿਹੜੇ ਇਸ ਵੇਲੇ ਵੱਖ-ਵੱਖ ਸੂਬਿਆਂ ਦੇ ਵਿੱਚ, America ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਗਲਤ ਤਰੀਕੇ ਦੇ ਨਾਲ ਆਏ ਹੋਏ ਲੋਕਾਂ ਦੇ ਲਾਇਸੈਂਸ ਬਣਾਉਣ ਦੀ ਪ੍ਰਕਿਰਿਆ ਇਹ ਰੱਦ ਹੋਣੀ ਚਾਹੀਦੀ ਹੈ, ਇਹਦੇ ਵੱਲ ਮੁੜ ਕੇ ਗੌਰ ਕਰਨੀ ਚਾਹੀਦੀ ਆ। ਅਣਅਧਿਕਾਰਤ ਪ੍ਰਵਾਸੀਆਂ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਨੂੰ ਪਰੇਸ਼ਾਨ ਕਰਨ ਵਾਲਾ ਦੱਸਿਆ ਗਿਆ, ਵਾਈਟ ਹਾਊਸ ਦੇ ਵੱਲੋਂ ਦੱਸਿਆ ਗਿਆ, ਉਹਨਾਂ ਦੇ ਇੱਕ ਨੁਮਾਇੰਦੇ ਦੇ ਵੱਲੋਂ ਦੱਸਿਆ ਗਿਆ, ਉਹਨਾਂ ਦੇ ਇੱਕ ਅਧਿਕਾਰੀ ਵੱਲੋਂ ਦੱਸਿਆ ਗਿਆ। ਇਹਨਾਂ ਨੇ ਪੁਸ਼ਟੀ ਕੀਤੀ ਆ ਕਿ ਕੈਲੀਫੋਰਨੀਆ ਨੇ ਜਸ਼ਨਪ੍ਰੀਤ ਸਿੰਘ ਨੂੰ ਸੀ ਡੀ ਐਲ ਦਿੱਤਾ ਸੀ ਤੇ ਕਿਹਾ ਸੀ ਕਿ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਇਸ ਮਾਮਲੇ ਦੀ ਪੜਤਾਲ ਕਰ ਰਿਹਾ, ਪਰ ਤੁਸੀਂ ਜੇਕਰ ਇਸ ਤਰੀਕੇ ਦੇ ਨਾਲ ਰਿਆਇਤਾਂ ਵਰਤ ਕੇ, ਤੁਸੀਂ ਨਰਮੀ ਦੇ ਆਧਾਰ ਦੇ ਉੱਤੇ ਜੇਕਰ ਲਾਇਸੈਂਸ ਇਵੇਂ ਨਾ ਦਿੱਤੇ ਹੋਣ ਤੇ ਫਿਰ ਇਹੋ ਜਿਹੇ ਸੜਕ ਹਾਦਸੇ ਨਾ ਵਾਪਰਨ। ਇਹ ਗੱਲ ਚੇਤੇ ਰੱਖਿਓ, ਇਹ ਗੱਲ ਬਿਲਕੁਲ ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਸੁਣਿਓ, ਦੇਖਿਓ ਕਿ ਆਉਂਦੇ ਸਮੇਂ ਦੇ ਵਿੱਚ ਪੰਜਾਬੀ ਤੇ ਗੈਰ ਪੰਜਾਬੀ ਉਹ ਵੱਖ-ਵੱਖ ਦੇਸ਼ਾਂ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਹੋਰ ਕਸੂਤੀ ਸਥਿਤੀ ਵਿੱਚ ਜਾਣਗੇ। ਉਹਨਾਂ ਦਾ ਕਸੂਰ ਕੋਈ ਨਹੀਂ ਹੋਣਾ। ਭੈਣਾਂ ਵੀਰ ਬਹੁਤ ਸਾਰੇ ਐਸੇ ਆ ਜਿਹੜੇ ਕਿ ਨਿਯਮਾਂ ਦੇ ਮੁਤਾਬਕ ਚੱਲਦੇ ਆ, ਪਰ ਜਦੋਂ ਕੁਝ ਇੱਕ ਥਾਂ ਤੇ ਵਾਪਰਦਾ ਉਦੋਂ ਵਾਈਟ ਹਾਊਸ ਦੇ ਵਿੱਚੋਂ ਆਵਾਜ਼ ਨਿਕਲਦੀ ਆ, ਤੇ ਜਿਹੜੀ ਇਹ ਵਾਈਟ ਹਾਊਸ ਦੇ ਵਿੱਚੋਂ ਆਵਾਜ਼ ਨਿਕਲਦੀ ਆ, ਇਹਦਾ ਅਰਥ ਇਹ ਹੁੰਦਾ ਜੀ ਕਿ ਉਹ ਸਾਨੂੰ ਇਸ ਵੇਲੇ ਸੂਈ ਦੇ ਨੱਕੇ ਦੇ ਵਿੱਚੋਂ ਲੰਘਾਉਣ ਦੀ ਤਿਆਰੀ ਕਰ ਰਹੇ ਆ। ਆਉਂਦੇ ਸਮੇਂ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਜਾਂ ਗੈਰ ਪੰਜਾਬੀ ਟਰੱਕ ਡਰਾਈਵਰ, ਉਹਨਾਂ ਵਾਸਤੇ ਸ਼ਾਇਦ, ਮੈਂ ਸ਼ਾਇਦ ਕਹਿਣਾ, ਮੁਸ਼ਕਲਾਂ ਦੇ ਵਿੱਚ ਜਾਂ ਨਿਯਮਾਂ ਦੇ ਵਿੱਚ ਕੁਝ ਨਾ ਕੁਝ ਵਾਧਾ ਵੀ ਹੋਵੇ। ਹੁਣ ਉਸ ਤੋਂ ਅਗਲੀ ਗੱਲ ਇੱਕ ਹੋਰ ਆ, ਅਸੀਂ ਦੋ ਨੰਬਰ ਦੇ ਵਿੱਚ ਜਾਂਦੇ ਆ ਤੇ ਗੁਨਾਹ ਕਰਦੇ ਆ, ਪਹਿਲੀ ਗੱਲ ਤਾਂ ਵੀ ਸਾਡੀ ਵੇਲਣੇ ਦੇ ਵਿੱਚ ਬਾਂਹ ਆਈ ਹੈ ਜੀ ਕਿ ਅਸੀਂ ਡੌਂਕੀ ਲਾ ਕੇ ਜਾਣਾ ਹੀ ਜਾਣਾ, ਅਸੀਂ ਏਜੰਟ ਨੂੰ ਪੰਜਾਹ ਲੱਖ ਰੁਪਈਆ ਫਸਾ ਕੇ ਫਿਰ ਜਾਣਾ ਹੀ ਜਾਣਾ। ਉੱਥੇ ਜਾ ਕੇ ਅਸੀਂ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੇ ਜੀ ਕਿ ਅਸੀਂ ਬਾਹਰ ਨਿਕਲ ਗਏ, ਉਸ ਤੋਂ ਬਾਅਦ ਅਸੀਂ ਲਾਇਸੈਂਸ ਅਪਲਾਈ ਕਰਦੇ ਹਾਂ, ਉਸ ਤੋਂ ਬਾਅਦ ਸਾਨੂੰ ਚੀਜ਼ ਉਵੇਂ ਸ਼ਾਇਦ ਨਹੀਂ ਤਜਰਬਾ ਹੋਣਾ ਚਲਾਉਣ ਦੇ ਲਈ, ਤੇ ਪਰ ਅਸੀਂ ਉਸ ਤੋਂ ਬਾਅਦ ਹਾਦਸਾਗ੍ਰਸਤ ਹੋ ਜਾਂਦੇ ਹਾਂ। ਬਈ ਇੱਥੇ ਅਮਰੀਕਨ ਸਰਕਾਰ ਦੀ ਗਲਤੀ ਕੀ ਹੈ, ਸਵਾਲ ਤਾਂ ਇਹ ਪੈਦਾ ਹੁੰਦਾ। ਇਹਦੇ ਵਿੱਚ ਗਲਤੀ ਹੈ ਕਿਹਦੀ ਹੈ? ਗਲਤੀ ਤਾਂ ਸਾਡੀ ਹੈ ਨਾ। ਤੇ ਬਾਅਦ ਦੇ ਵਿੱਚ ਆਪਾਂ ਕਹਿੰਦੇ ਵੀ ਤੁਸੀਂ ਤਰਸ ਦੇ ਆਧਾਰ ਤੇ ਕਾਰਵਾਈ ਕਰੋ। ਐਵੇਂ ਨਹੀਂ ਹੋਣਾ, ਐਵੇਂ ਹੋਣਾ ਇੱਥੇ ਵੀ ਨਹੀਂ ਚਾਹੀਦਾ। ਜੇਕਰ ਇੱਥੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਇਵੇਂ ਸਖਤੀਆਂ ਵਰਤੀਆਂ ਜਾਣ ਵੀ ਭਾਈ ਲਾਇਸੈਂਸ ਪ੍ਰਕਿਰਿਆ ਹੋਰ ਸਖਤ ਕੀਤੀ ਜਾਵੇ, ਜਣਾ ਖਣਾ ਜਿਹੜਾ ਕੋਈ ਵਹੀਕਲ ਨਾ ਚਲਾਉਂਦਾ ਫਿਰੇ। ਇੱਥੇ ਤਾਂ ਮੂੰਹ ਚੱਕ ਕੇ ਬੰਦਾ ਜਾਂਦਾ ਐ ਨੂੰ ਹੁੰਦਾ ਤੇ ਕੰਨ ਨੂੰ ਫੋਨ ਲੱਗਾ ਹੁੰਦਾ, ਤੇ ਨਾ ਕੋਈ ਹੈਲਮਟ ਲਿਆ ਹੁੰਦਾ, ਤੇ ਨਾ ਕਿਸੇ ਨੇ ਕੋਈ ਬੈਲਟ ਲਾਈ ਹੁੰਦੀ ਆ, ਤੇ ਨਾ ਕਿਸੇ ਦੇ ਕੋਲੇ ਕੋਈ ਕਾਗਜ਼ ਪੱਤਰ ਪੂਰੇ ਹੁੰਦੇ ਆ, ਤੇ ਅੱਖਾਂ ਦਿਖਾ ਦਿਖਾ ਕੇ ਜਾਂਦੇ ਆ। ਜੇਕਰ ਇੱਥੇ ਵੀ ਸਖਤੀਆਂ ਇਵੇਂ ਹੋ ਜਾਣ ਜਿਵੇਂ ਕਿ ਅਮਰੀਕਾ ਜਾਂ ਹੋਰ ਦੇਸ਼ਾਂ ਦੇ ਵਿੱਚ ਆ, ਇੱਥੇ ਚਲਾਨ ਹੋਣ ਜਿਵੇਂ ਕਿ ਉੱਥੇ ਟਿਕਟ ਮਿਲਦੀ ਆ, ਤਾਂ ਮੇਰਾ ਖਿਆਲ ਆ ਵੀ ਇੱਥੇ ਵੀ ਬੰਦੇ ਮਰਨ ਦੀ ਗਿਣਤੀ ਦੇ ਵਿੱਚ ਕਟੌਤੀ ਹੋ ਜੇ। ਇੱਥੇ ਬੰਦੇ ਦੀ ਕਦਰ ਕੋਈ ਨਹੀਂ। ਉਹ ਉਸ ਤੋਂ ਬਾਅਦ ਜਦੋਂ ਬਾਹਰਲੇ ਮੁਲਕ ਦੇ ਵਿੱਚ ਸਾਡੇ ਵੱਲੋਂ ਕੁਝ ਨਾ ਕੁਝ ਕਰ ਦਿੱਤਾ ਜਾਂਦਾ ਤੇ ਭਾਈ ਉੱਥੇ ਤਾਮਜਾਮ ਪੂਰਾ ਹਿੱਲ ਜਾਂਦਾ, ਸਿਸਟਮ ਪੂਰਾ ਹਿੱਲ ਜਾਂਦਾ, ਤੇ ਸਿਸਟਮ ਸਾਡੇ ਕੋਲੇ ਜਵਾਬ ਮੰਗਦਾ, ਤੇ ਜਵਾਬ ਸਾਡੇ ਕੋਲੇ ਹੈ ਨਹੀਂ। ਸਾਡੇ ਕੋਲੇ ਇਕੱਲੇ ਜਜ਼ਬਾਤ ਆ, ਜਵਾਬ ਹੈ ਨਹੀਂ। ਜਜ਼ਬਾਤ ਇਹ ਗੱਲ ਕਹਿੰਦੇ ਵੀ ਮਹਾਰਾਜ ਨੇ ਲਿਖਿਆ ਇਉਂ ਸੀ, ਨੀਲੀ ਛੱਤ ਵਾਲੇ ਨੇ ਜਿਵੇਂ ਕਰਨਾ ਸੀ ਉਵੇਂ ਹੋ ਗਿਆ, ਲਿਖੀਆਂ ਨੂੰ ਕੌਣ ਟਾਲ ਸਕਦਾ। ਇਹ ਸਾਡੇ ਹੈਗੇ ਜੀ ਜਜ਼ਬਾਤ, ਪਰ ਜਜ਼ਬਾਤ ਦੇ ਮੁਤਾਬਕ ਨਾ ਅਮਰੀਕਾ ਚੱਲਦਾ, ਨਾ ਉੱਥੋਂ ਦਾ ਪ੍ਰਸ਼ਾਸਨ, ਨਾ ਕਾਨੂੰਨ ਚੱਲਦਾ। ਸਾਨੂੰ ਆਪਣੀਆਂ ਗਲਤੀਆਂ ਤੋਂ ਸਬਕ ਲੈਣੇ ਪੈਣਗੇ। ਜਿਹੜੇ ਹੋਰ ਉੱਥੇ ਲੋਕ, ਮੈਂ ਉੱਥੇ ਇਹ ਵੀ ਜਾਣਦਾ ਵੀ ਕੁਝ ਕੁ ਲੋਕ ਐਸੇ ਵੀ ਜਿਹੜੇ ਕਿ ਵੱਖ-ਵੱਖ ਵਹੀਕਲ ਚਲਾਉਂਦੇ ਆ ਤੇ ਆਪਦੇ ਮੋਬਾਈਲ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਆ। ਉਹਨਾਂ ਵੀ ਭੈਣਾਂ ਵੀਰਾਂ ਨੂੰ ਬੇਨਤੀ ਆ ਵੀ ਤੁਸੀਂ ਵੀ ਇਹ ਕੁਝ ਘਟਾਓ। ਅਗਲੀ ਬੇਨਤੀ ਮੇਰੀ ਇਹ ਆ ਵੀ ਜੇਕਰ ਕੋਈ ਗਲਤੀ ਕਰਦਾ ਤਾਂ ਉਹਨੂੰ ਸਿੱਧੇ ਰਾਹ ਤੇ ਆਪਾਂ ਪਾਈਏ। ਵੈਸੇ ਅੱਜ ਕੱਲ੍ਹ ਕਿਸੇ ਨੂੰ ਸਿੱਖਿਆ ਦੇਣ ਦੇ ਲਈ, ਕਿਸੇ ਨੂੰ ਮੱਤ ਦੇਣ ਦੇ ਲਈ ਵੇਲਾ ਨਹੀਂ ਚੱਲਦਾ ਉਹੋ ਜਿਹਾ, ਪਰ ਆਪਣਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਜਦੋਂ ਕੁਝ ਵਾਪਰ ਜਾਂਦਾ ਫਿਰ ਅਸੀਂ ਆਪਣੇ ਨੂੰ ਬਚਾ ਵੀ ਨਹੀਂ ਸਕਦੇ। ਜਸ਼ਨਪ੍ਰੀਤ ਸਿੰਘ ਦਾ ਮੈਨੂੰ ਭਵਿੱਖ ਹੁਣ ਕੋਈ ਬਹੁਤਾ ਅਮਰੀਕਾ ਦੇ ਵਿੱਚ ਚੰਗਾ ਨਹੀਂ ਲੱਗਦਾ। ਹਰਜਿੰਦਰ ਸਿੰਘ ਦਾ ਭਵਿੱਖ ਮੈਨੂੰ ਅਮਰੀਕਾ ਦੇ ਵਿੱਚ ਕੋਈ ਬਹੁਤਾ ਚੰਗਾ ਨਹੀਂ ਲੱਗਦਾ। ਉਹ ਤਾਂ ਇਹ ਗੱਲ ਕਹਿੰਦੇ ਵੀ ਇਹ ਵੜਦੇ ਹੀ ਕਿਉਂ ਸਾਡੇ ਦੇਸ਼ ਦੇ ਵਿੱਚ, ਤੇ ਆਪਾਂ ਉਹਨਾਂ ਦੇ ਦੇਸ਼ ਦੇ ਵਿੱਚ ਵੜ ਕੇ ਚੰਦ ਚਾੜ੍ਹ ਦਿੰਦੇ ਆ। ਇਸ ਕਰਕੇ ਅਸੀਂ ਦੋਹਰਾ ਤੀਹਰਾ ਗੁਨਾਹ ਕਰਦੇ ਆ। ਇੱਥੇ ਜੇਕਰ ਹੋਵੇ ਤੇ ਆਪਾਂ ਕਹਿ ਦਿੰਦੇ ਵੀ ਤੁਹਾਡਾ ਬੰਦਾ ਮਰ ਗਿਆ, ਦਸ ਲੱਖ ਲੈ ਲਓ, ਵੀਹ ਲੱਖ ਲੈ ਲਓ, ਇੱਥੇ ਆਹ ਕੁਝ ਚੱਲ ਪੈਂਦਾ, ਉੱਥੇ ਆਹ ਕੁਝ ਨਹੀਂ ਚੱਲਦਾ। ਪਿੰਡ ਵਾਲਿਆਂ ਦਾ ਬਹੁਤ ਬਹੁਤ ਸਤਿਕਾਰ, ਜਿਹੜੇ ਪੁਰਾਣਾ ਸ਼ਾਲਾ ਦੇ ਵਾਸੀ ਆ, ਮਾਪਿਆਂ ਦਾ ਬਹੁਤ ਬਹੁਤ ਸਤਿਕਾਰ, ਪਰ ਮਾਪਿਆਂ ਨੂੰ ਬੇਨਤੀ ਹੈ ਜੀ ਕਿ ਹੁਣ ਜੋ ਵਾਪਰਨਾ ਸੀ ਉਹਦੇ ਤੋਂ ਸਬਕ ਲੈ ਕੇ ਬਾਕੀ ਪੰਜਾਬੀ ਤੇ ਗੈਰ ਪੰਜਾਬੀ ਤਾਂ ਭਾਵੇਂ ਨਿਯਮਬੱਧ ਜ਼ਿੰਦਗੀ ਜਿਉਣੀ ਸ਼ੁਰੂ ਕਰਨ, ਜਿਹੜੇ ਕਿ ਨਿਯਮ ਕਈ ਵਾਰੀ ਤੋੜਦੇ ਆ, ਪਰ ਇਸ ਵੇਲੇ ਤੁਹਾਡੇ ਪੁੱਤ ਦੇ ਮਾਮਲੇ ਦੇ ਵਿੱਚ ਕਿਸੇ ਸਰਕਾਰ ਨੇ ਕੁਝ ਨਹੀਂ ਕਰ ਸਕਣਾ, ਕਿਸੇ ਜਥੇਬੰਦੀ ਨੇ ਕੁਝ ਨਹੀਂ ਕਰ ਸਕਣਾ, ਕਿਸੇ ਵਿਅਕਤੀ ਵਿਸ਼ੇਸ਼ ਨੇ ਕੁਝ ਨਹੀਂ ਕਰ ਸਕਣਾ। ਜੇਕਰ ਕੋਈ ਇਹ ਗੱਲ ਕਹਿੰਦਾ ਕਿ ਅਸੀਂ ਆਵਾਜ਼ ਚੁੱਕਾਂਗੇ, ਉਹ ਵੀ ਫਿਰ ਖਬਰ ਵਾਸਤੇ ਹੀ ਆ, ਉਹਨਾਂ ਨੇ ਕੋਈ ਬਾਹਲੀ ਆਵਾਜ਼ ਚੁੱਕਣੀ ਨਹੀਂ ਲੰਮੇ ਸਮੇਂ ਲਈ। ਤੁਸੀਂ ਇਸ ਵੇਲੇ ਹੌਸਲੇ ਦੇ ਵਿੱਚ ਰਹੋ, ਤੁਹਾਡਾ ਪੁੱਤ ਜਿਹੜਾ ਉਹ ਵੀ ਹੌਸਲੇ ਦੇ ਵਿੱਚ ਰਵੇ। ਜੋ ਗੁਨਾਹ ਹੋਇਆ ਉਹ ਛੋਟਾ ਨਹੀਂ ਆ, ਇਸ ਗੁਨਾਹ ਦੀ ਭਰਪਾਈ ਵੀ ਨਹੀਂ ਹੋਣੀਗੀ, ਨਾ ਤੁਹਾਡੇ ਕੋਲੋਂ ਨਾ ਕਿਸੇ ਹੋਰ ਦੇ ਕੋਲੋਂ। ਪਰ ਹਰਜਿੰਦਰ ਸਿੰਘ, ਜਸ਼ਨਪ੍ਰੀਤ ਸਿੰਘ ਜਾਂ ਜਿਹੜੇ ਵੀ ਹੋਰ ਪੰਜਾਬੀ, ਅਸੀਂ ਪੰਜਾਬੀ ਆ ਤਾਂ ਆਪਦੇ ਪੰਜਾਬੀ ਭੈਣਾਂ ਵੀਰਾਂ ਨੂੰ ਹੀ ਕਵਾਂਗੇ। ਹੁਣ ਕਈ ਬੰਦੇ ਕਹਿੰਦੇ ਆ ਹਾਦਸੇ ਤਾਂ ਭਾਈ ਗੋਰਿਆਂ ਕੋਲੋਂ ਵੀ ਹੁੰਦੇ ਆ, ਹਾਦਸੇ ਤਾਂ ਫਲਾਣੀ ਕਮਿਊਨਿਟੀ ਕੋਲੋਂ ਵੀ ਹੁੰਦੇ ਆ, ਹੁੰਦੇ ਹੋਣਗੇ, ਮੈਂ ਕਦੋਂ ਕਹਿੰਦਾ ਨਹੀਂ ਹੁੰਦੇ, ਪਰ ਅਸੀਂ ਤਾਂ ਆਪਦੇ ਭੈਣਾਂ ਵੀਰਾਂ ਨੂੰ ਕਵਾਂਗੇ ਕਿ ਤੁਸੀਂ ਭਾਈ ਤਰੀਕੇ ਨਾਲ ਚੱਲੋ, ਤਹਿਜ਼ੀਬ ਨਾਲ ਚੱਲੋ, ਨਿਯਮਾਂ ਮੁਤਾਬਕ ਚੱਲੋ। ਦੋ ਨੰਬਰ ਦੇ ਵਿੱਚ ਆਏ ਆ, ਤੁਹਾਨੂੰ ਉਹ ਚਿੱਠੀ ਪਾ ਕੇ ਨਹੀਂ ਲੈ ਕੇ ਗਏ, ਧੱਕੇ ਨਾਲ ਵੜੇ ਆ। ਆਪਾਂ ਜਦੋਂ ਇੱਥੋਂ ਗਏ ਉਦੋਂ ਮਜਬੂਰੀਆਂ ਗੱਲ ਕਹੀ ਗਏ, ਮਜਬੂਰੀ ਹੈ ਅਸੀਂ ਤਾਂ ਚੱਲੇ ਹਾਂ। ਉੱਥੇ ਜਾ ਕੇ ਅਸੀਂ ਚੰਦ ਚਾੜ੍ਹ ਦਿੰਦੇ ਆ, ਉਹਨਾਂ ਨੂੰ ਸਾਡੀ ਕੋਈ ਲੋੜ ਨਹੀਂ ਆ, ਉਹਨਾਂ ਨੂੰ ਆਪਣੇ ਦੇ ਕੋਈ ਕੰਮ ਨਹੀਂ ਆ। ਅਸੀਂ ਗਏ ਆ, ਸਾਨੂੰ ਲੋੜ ਸੀ, ਪਰ ਅਸੀਂ ਉਹਨਾਂ ਦੇ ਜ਼ਿੰਦਗੀ ਦੇ ਵਿੱਚ, ਸਿਸਟਮ ਦੇ ਵਿੱਚ ਖਲਲ ਪੈਦਾ ਕਰਦੇ ਆ। ਸੋ ਜਸ਼ਨਪ੍ਰੀਤ ਸਿੰਘ ਨਸ਼ਾ ਕਰਦਾ ਹੈ ਕਿ ਨਹੀਂ ਕਰਦਾ, ਇਹ ਸਮੇਂ ਨੇ ਬਿਆਨ ਕਰ ਦੇਣਾ। ਪਰ ਮੇਰਾ ਖਿਆਲ ਆ ਵੀ ਉੱਥੋਂ ਦੀ ਪੁਲਿਸ ਪੰਜਾਬ ਦੀ ਪੁਲਿਸ ਵਾਂਗੂ, ਮੈਂ ਇਹ ਨਹੀਂ ਗੱਲ ਕਹਿੰਦਾ ਵੀ ਸਾਰੀ ਪੰਜਾਬ ਪੁਲਿਸ ਝੂਠ ਬੋਲਦੀ ਆ, ਕੁਝ ਕੁ ਮੁਲਾਜ਼ਮ ਚੰਗੇ ਵੀ ਹੋਣਗੇ, ਪਰ ਬਹੁ ਗਿਣਤੀ ਹਿੱਸਾ ਆਪਾਂ ਜਾਣਦੇ ਹਾਂ। ਪਰ ਮੇਰਾ ਖਿਆਲ ਆ ਵੀ ਉਹ ਪੁਲਿਸ ਉਵੇਂ ਝੂਠ ਨਹੀਂ ਬੋਲਦੀ ਹੋਣੀ। ਬਾਕੀ ਸਮਾਂ ਦੱਸੂਗਾ ਵਿੱਚੋਂ ਨਿਕਲਦੀ ਸੱਚਾਈ ਕਿਹੜੀ ਹੈ।